ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਅੱਜ ਬਾਬਾ ਵਿਜੇ ਚਾਹਲ ਜੀ ਦੇ ਸਾਲਾਨਾ ਭੰਡਾਰੇ ਤੇ ਆਏ ਆ। ਮੈਨੂੰ ਬੜੀ ਖੁਸ਼ੀ ਹੋਈ ਆ ਕਿ ਉਹ ਸਾਡੇ ਲੋਕਾਂ ਦੇ ਵਿੱਚ ਆ ਕੇ ਜਨਮਾਨਸ ਦੀ ਗੱਲ ਕਰਨ ਵਾਲੇ ਵਿਅਕਤੀ ਆ ਔਰ ਇਲਾਕੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕ ਬਾਹਾਂ ਖੜੀਆਂ ਕਰਕੇ ਕਹਿ ਰਹੇ ਆ ਕਿ ਨਾ ਤਾਂ ਆਮ ਆਦਮੀ ਪਾਰਟੀ ਵਾਲਾ ਹਜ਼ਾਰ ਰੁਪਈਆ ਆਇਆ ਤੇ ਨਾ ਹੀ ਮੋਦੀ ਸਾਹਿਬ ਵਾਲਾ ਪੰਦਰਾਂ ਲੱਖ ਰੁਪਈਆ ਲੱਭਿਆ ਕਿਤੇ। ਤੇ ਮੋਦੀ ਸਾਹਿਬ ਜਿਹੜੇ ਕਹਿੰਦੇ ਸੀ ਕਾਲਾ ਧਨ ਬਾਹਰਲੇ ਦੇਸ਼ਾਂ ਚੋਂ ਲਿਆਉਣਾ, ਕੱਲ੍ਹ ਦਾ ਮੋਦੀ ਸਾਹਿਬ ਦਾ ਬਿਆਨ ਆ ਰਿਹਾ ਕਿ ਕਾਲਾ ਧਨ ਤਾਂ ਕਹਿੰਦੇ ਹੁਣ ਅੰਬਾਨੀਆਂ ਅਡਾਨੀਆਂ ਦੇ ਘਰੋਂ ਨਿਕਲ ਕੇ ਕਾਂਗਰਸ ਜਾਣ ਲੱਗ ਗਿਆ। ਮੋਦੀ ਸਾਹਿਬ, ਤੁਸੀਂ ਤਾਂ ਕਾਲਾ ਧਨ ਬੰਦ ਕਰ ਰਹੇ ਸੀ, ਖਤਮ ਕਰ ਰਹੇ ਸੀ, ਫਿਰ ਤੁਹਾਡੇ ਹੀ ਦੇਸ਼ 'ਚ ਦਸ ਸਾਲ ਦੇ ਤੁਹਾਡੇ ਸੱਤਾ ਸਾਲ 'ਚ ਕਾਲਾ ਧਨ ਦੁਬਾਰਾ ਕਿਵੇਂ ਚੱਲ ਪਿਆ? ਇਹ ਸਾਰੀਆਂ ਗੱਲਾਂ ਲੋਕ ਸਮਝਦੇ ਆ ਵੀ ਇਹ ਝੂਠ ਨੇ ਤੇ ਉਹ ਝੂਠਾਂ ਨੂੰ ਖਤਮ ਕਰਨ ਲਈ ਪੰਜਾਬ ਦੀ ਮਾਂ ਪਾਰਟੀ ਸ਼ਿਰੋਮਣੀ ਅਕਾਲੀ ਦਲ ਨੂੰ ਜਿਤਾਉਣ ਲਈ ਸਾਰਾ ਇਲਾਕਾ ਵਚਨਬੱਧ ਆ। ਸਰਦਾਰ ਰਣਜੀਤ ਸਿੰਘ ਢਿੱਲੋਂ ਸ਼ਾਨ ਨਾਲ ਜਿੱਤਣਗੇ।
ਲੋਕਾਂ ਦਾ ਹੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਵਾ?
ਬਹੁਤ ਵਧੀਆ। ਜਗ੍ਹਾ ਜਗ੍ਹਾ ਗੱਲ ਆਉਂਦੀ ਹੈ ਕਿ ਇੱਕ ਤਾਂ ਤੁਹਾਡੇ ਉਮੀਦਵਾਰ ਸਾਫ਼ ਸੁਥਰੇ ਆ, ਬੇਦਾਗ ਆ। ਦੂਸਰਾ ਜਿਹੜੀ ਅਕਾਲੀ ਦਲ ਹੈ, ਇਹ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ, ਇਸ ਵਾਰੀ ਦਿੱਲੀ ਵਾਲਿਆਂ ਨੂੰ ਮੂੰਹ ਨਾ ਲਾਉਣ ਦਾ ਇਲਾਕਾ ਨਿਵਾਸੀਆਂ ਨੇ, ਪੰਜਾਬ ਵਾਸੀਆਂ ਨੇ ਮਨ ਬਣਾਇਆ ਹੋਇਆ।
ਇੱਕ ਬਿੱਟੂ ਜੀ ਦਾ ਵਿਰੋਧ ਹੋ ਰਿਹਾ ਜਗ੍ਹਾ ਜਗ੍ਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਹੋਣਾ ਹੀ ਆ ਜੀ, ਜਦੋਂ ਪਹਿਲਾਂ ਕਾਂਗਰਸ ਨੇ ਆਪ ਤਾਂ ਉੱਨੀ ਸੌ ਚੁਰਾਸੀ ਚ ਕਤਲੇਆਮ ਕੀਤਾ ਸਿੱਖ ਕੌਮ ਦਾ, ਸਾਡੇ ਪਵਿੱਤਰ ਸ੍ਰੀ ਦਰਬਾਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੰਬਾਂ ਨਾਲ, ਤੋਪਾਂ ਨਾਲ ਉਡਾਇਆ, ਤੇ ਉਹ ਅਠਾਈ ਸਾਲ ਉੱਥੇ ਸੱਤਾ ਸੁੱਖ ਮਾਣ ਕੇ ਹੁਣ ਉਹਨੂੰ ਯਾਦ ਆ ਗਿਆ ਕਾਂਗਰਸੀ ਪੁਰਾਣੇ ਨੂੰ ਕਿ ਹਾਂਜੀ, ਇਹ ਤਾਂ ਇੰਦਰਾ ਗਾਂਧੀ ਨੇ ਬਹੁਤ ਗਲਤ ਕੀਤਾ ਸੀ ਜੀ। ਤੇ ਇਸ ਕਰਕੇ ਉਹ ਹੁਣ ਜਿਹੜੀ ਉਹ ਦੋਗਲੀ ਨੀਤੀ ਆ, ਲੋਕ ਸਮਝ ਰਹੇ ਆ, ਉਹਨਾਂ ਦੇ ਪੈਰ ਨਹੀਂ ਲੱਗ ਰਹੇ, ਸਮਝ ਆ ਨਹੀਂ ਰਹੀ ਕੀ ਕਰੀਏ। ਕਦੇ ਉਹ ਆਪਣੀ ਦਾਦੇ ਦੀ ਹੁਣ ਕਾਰ ਦਿਖਾਉਂਦਾ ਫਿਰਦਾ, ਕਦੇ ਉਹ ਕੁਝ ਹੋਰ ਕਰਦਾ ਫਿਰਦਾ। ਉਹ ਸਮਾਂ ਲੰਘ ਚੁੱਕਿਆ ਜੀ ਉਹਨਾਂ ਦਾ ਹੁਣ, ਇਸ ਕਰਕੇ ਉਹਦਾ ਵਿਰੋਧ ਹੀ ਹੋਊਗਾ।
ਠੀਕ ਹੈ,
ਲਾਗੇ ਬਾਬਾ ਵਿਜੇ ਚਾਹਲ ਜੀ ਵੱਲੋਂ ਲੰਗਰ ਦੀ ਭੰਡਾਰੇ ਦੀ ਰੋ ਸਾਲਾਨਾ ਭੰਡਾਰਾ ਲਾਇਆ ਗਿਆ। ਜਗਵੀਰ ਸਿੰਘ ਸੋਖੀ ਜੀ ਸਾਡੇ ਹਲਕਾ ਇੰਚਾਰਜ ਆਤਮ ਨਗਰ, ਉਹਨਾਂ ਦੇ ਨਾਲ ਮੈਨੂੰ ਇੱਥੇ ਆਉਣ ਦਾ ਅਵਸਰ ਪ੍ਰਾਪਤ ਹੋਇਆ, ਨਾਲ ਮੋਹਾਲੀ ਸਾਹਿਬ ਨੇ। ਇਹ ਸਾਲਾਨਾ ਭੰਡਾਰਾ ਇਹਨਾਂ ਦਾ, ਲੰਗਰ ਲਾਉਂਦੇ ਨੇ। ਔਰ ਮੈਨੂੰ ਇਹ ਪਤਾ ਲੱਗਿਆ ਇੱਥੇ ਆ ਕੇ ਵੀ ਬਾਬਾ ਕਿਰਤੀ ਆ, ਆਪਣੀ ਮਿਹਨਤ ਕਰਕੇ, ਕਿਰਤ ਕਰਕੇ ਆਪਣਾ ਪਰਿਵਾਰ ਪੇਟ ਪਾਲਦਾ ਤੇ ਪਰਿਵਾਰ ਪਾਲਦਾ ਆ। ਜਿਹੜਾ ਭੰਡਾਰਾ ਲਾਉਂਦੇ ਨੇ, ਇਹ ਇਹਨਾਂ ਦੇ ਵਰ ਵਾ ਕੋਈ ਇਹਨਾਂ ਨੂੰ ਮਿਲਿਆ ਹੋਇਆ, ਕੋਈ ਇਹਨਾਂ ਨੂੰ ਕਿਸ ਸਥਾਨ ਦੀ ਸੇਵਾ ਕਰਦੇ ਆ, ਉੱਥੋਂ ਇਹਨਾਂ ਨੂੰ ਵਰ ਮਿਲਿਆ ਹੋਇਆ। ਉੱਥੋਂ ਇਹ ਰੋਟੀ ਨਹੀਂ ਚਲਾਉਂਦੇ। ਆਮ ਕਰਕੇ ਬਾਬੇ ਰੋਟੀ ਚਲਾਉਂਦੇ ਨੇ ਸਥਾਨਾਂ ਤੋਂ, ਪਰ ਇਹ ਕਿਰਤੀ ਬਾਬਾ ਵਾ। ਮੈਂ ਕਹਿੰਦਾ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਇਹਨਾਂ ਤੇ ਪ੍ਰਮਾਤਮਾ ਦੀ
ਲਓ ਜੀ, ਸਟੇਜ ਨੂੰ ਚਾਲੂ ਕਰਦੇ ਹੋਏ ਤੁਹਾਡੇ ਸਾਹਮਣੇ ਪੇਸ਼ ਹੋ
ਤੇਰਾਂ ਤਰੀਕ ਕਾਗਜ਼ ਭਰਨੇ ਆ।
ਤੇਰਾਂ ਤਰੀਕ ਨੂੰ ਸਰ ਕਿੰਨੇ ਕੁ ਵਜੇ ਤੱਕ ਪਹੁੰਚ ਜਾਓਗੇ ਤੁਸੀਂ?
ਦੇਖੋ, ਉਹ ਤਾਂ ਹੁਣ ਪਰ ਉਦੋਂ ਪ੍ਰੋਗਰਾਮ ਬਣੂਗਾ ਸਾਰਾ ਨਾ ਡਿਟੇਲ, ਅਸੀਂ ਪਾਠ ਕਰਾਉਣਾ ਵਾ ਤੇ ਦਫ਼ਤਰ ਖੋਲ੍ਹਣਾ, ਉਦੋਂ ਬਾਅਦ ਅਸੀਂ ਜਾਵਾਂਗੇ। ਉਹ ਉਦੋਂ ਸਵੇਰੇ ਜਾਂ ਐਤਵਾਰ ਸ਼ਾਮ ਨੂੰ ਪਤਾ ਲੱਗ ਜਾਊਗਾ ਸਾਰਾ ਕੁਛ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਆ ਵੀ ਲੁਧਿਆਣਵੀ ਨੂੰ ਜਿਤਾਓ, ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ, ਲੁਧਿਆਣੇ ਦਾ ਰਹਿਣ ਵਾਲਾ ਜਿਤਾਓ।
ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ, ਪਹਿਲਾਂ ਦੇਖ ਲਿਆ, ਹੈ ਨਾ? ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ, ਲੁਧਿਆਣਾ ਬਹੁਤ ਪਛੜ ਗਿਆ। ਲੁਧਿਆਣੇ ਦਾ ਵਿੱਚੋਂ ਜੇ ਕੋਈ ਹੋਊਗਾ, ਉਹਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ। ਉਹ ਸਾਰੀਆਂ ਸੁਸਾਇਟੀਆਂ, ਸਭਾਵਾਂ ਨੂੰ, ਸੰਗਠਨਾਂ ਨੂੰ, ਵਪਾਰ ਮੰਡਲਾਂ ਨੂੰ, ਹੈ ਨਾ, ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ, ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ, ਉਹਨਾਂ ਦੀ ਗੱਲ ਸੁਣਦਾ ਹੋਵੇ, ਉਹਨਾਂ ਦੀ ਗੱਲ ਸਮਝਦਾ ਹੋਵੇ, ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥਾ ਰੱਖਦਾ ਹੋਵੇ, ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ।
ਠੀਕ ਹੈ।
ਇਹ ਮੇਲਾ ਦਰਬਾਰ ਬਾਬਾ ਖੂਬੀ ਦਾਸ ਦਾ ਹਰ ਸਾਲ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਜਿੱਥੇ ਅਸੀਂ ਦਰਬਾਰ ਦੇ ਵਿੱਚ ਲੰਗਰ ਦਾ ਆਯੋਜਨ ਕਰਦੇ ਹਾਂ, ਸੰਗਤਾਂ ਨੂੰ ਨਸ਼ੇ ਤੋਂ ਰਹਿਤ ਕਰਦੇ ਹਾਂ, ਉੱਥੇ ਇਸ ਦਰਬਾਰ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਔਰ ਗਰੀਬ ਕੁੜੀਆਂ ਪੜ੍ਹਾਈਆਂ ਜਾਂਦੀਆਂ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਇਲਾਕੇ ਦੀ ਜਾਨ ਸਰਦਾਰ ਰਣਜੀਤ ਸਿੰਘ ਢਿੱਲੋਂ, ਜੋ ਕਿ ਇਸ ਏਰੀਏ ਦੇ ਕੈਂਡੀਡੇਟ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹਾਜ਼ਰੀ ਲਗਾਈ ਆ ਔਰ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਔਰ ਵਿਸ਼ਵਾਸ ਦਿਵਾਇਆ ਸਾਨੂੰ ਵੀ ਇਸੇ ਤਰ੍ਹਾਂ ਇਹ ਮੇਲਾ ਵੱਧ ਚੜ੍ਹ ਕੇ ਹੁੰਦਾ ਰਹੇਗਾ ਔਰ ਸਾਡਾ ਵੱਧ ਤੋਂ ਵੱਧ ਸਾਥ ਦੇਣਗੇ। ਉਹਨਾਂ ਨੇ ਇਹ ਵੀ ਕਿਹਾ ਵੀ ਇਸ ਮੇਲੇ ਦੇ ਵਿੱਚ ਅੱਗੇ ਤੋਂ ਜਿਹੜਾ ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਹਾਂ ਜਾਂ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਹਾਂ, ਉਹਦੇ ਵਿੱਚ ਉਹ ਆਪਣੀ ਸ਼ਮੂਲੀਅਤ ਹਰ ਸਾਲ ਦਿਆ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ ਜੇ ਜ- ਢਿੱਲੋਂ ਸਾਹਿਬ ਜਿੱਤ ਜਾਂਦੇ ਨੇ, ਤੁਹਾਡੀ ਡਿਮਾਂਡ ਪਹਿਲਾਂ ਕਿਸ ਤਰ੍ਹਾਂ ਹੋਏਗੀ ਵੀ ਕੀ ਇਹ ਲੁਧਿਆਣੇ ਤੋਂ ਚਾਹੀਦਾ ਸਭ ਤੋਂ ਜ਼ਿਆਦਾ?
ਦੇਖੋ, ਢਿੱਲੋਂ ਸਾਹਿਬ ਇੱਕ ਸੱਚੇ ਸੁੱਚੇ ਇਨਸਾਨ ਆ ਇਸ ਏਰੀਏ ਦੇ ਵਿੱਚ। ਜਿੱਥੇ ਤੱਕ ਮੈਂ ਦੇਖਦਾ, ਅਸੀਂ ਰਾਜਨੀਤਿਕ ਤਾਂ ਨਹੀਂ, ਸਮਾਜ ਸੇਵੀ ਹੋਣ ਦੇ ਨਾਤੇ ਢਿੱਲੋਂ ਸਾਹਿਬ ਨੂੰ ਮੈਂ ਬਹੁਤ ਹੀ ਕਰੀਬੀ ਜਾਣਦਾ ਕਿ ਬੇਦਾਗ ਲੀਡਰ ਨੇ ਸਾਡੇ ਇਸ ਏਰੀਏ ਦੇ, ਬੇਦਾਗ ਨੇ। ਨਹੀਂ ਤਾਂ ਕਿਸੇ ਤੇ ਕੋਈ ਇਲਜ਼ਾਮ ਹੈ, ਕਿਸੇ ਤੇ ਕੋਈ ਇਲਜ਼ਾਮ ਹੈ। ਸਾਰਿਆਂ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਢਿੱਲੋਂ ਜੀ ਨੂੰ ਘਰੋਂ ਜਾ ਕੇ ਬੁਲਾ ਸਕਦੇ ਕਿ ਉਹ ਸਾਡੇ ਏਰੀਏ ਦੇ ਆ, ਸਾਡੇ ਲੁਧਿਆਣੇ ਦੇ ਆ, ਪੈਰਾਸ਼ੂਟ ਰਾਹੀਂ ਨਹੀਂ ਹੈ। ਜੋ ਪਿਛਲੇ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਜਿਹੜਾ ਇੱਥੋਂ ਐਮ ਪੀ ਜਾਂ ਐਮ ਐਲ ਏ ਆ ਜਾਂਦਾ, ਉਹ ਅਦਰ ਸਟੇਟ ਦਾ ਆ ਜਾਂਦਾ, ਐਮ ਪੀ ਜਿਹੜਾ ਅਦਰ ਸਟੇਟ ਦਾ ਆ ਜਾਂਦਾ, ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ।
ਐਮ ਪੀ
ਸਾਨੂੰ ਲੋਕਲ ਬੰਦਾ ਚਾਹੀਦਾ ਜਿਹਨੂੰ ਅਸੀਂ ਆਪਣਾ ਦੁੱਖ ਸੁੱਖ ਦੱਸ ਸਕ ਦੱਸ ਸਕੀਏ। ਠੀਕ ਹੈ ਜੀ। ਜਿੱਦਾਂ ਕਿ ਵੀ ਹੁਣ ਵੀ ਪੈਰਾਸ਼ੂਟ ਰਾਹੀਂ ਆਏ ਆ, ਅਸੀਂ ਕਦੇ ਦੇਖੇ ਹੀ ਨਹੀਂ ਉਹ ਤੇ।
ਠੀਕ। ਮੰਗੀ ਭਾਜੀ, ਕੀ ਕਹੋਗੇ ਜਿਹੜਾ ਢਿੱਲੋਂ ਸਾਹਿਬ ਜਗ੍ਹਾ ਜਗ੍ਹਾ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਇਲੈਕਸ਼ਨ ਨੂੰ ਲੈ ਕੇ, ਅੱਜ ਡੇਰੇ ਤੇ ਆਏ ਨੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਮੀਡੀਆ ਸਾਡੇ ਇਸ ਮੇਲੇ ਨੂੰ ਕਵਰ ਕਰਨ ਵਾਸਤੇ ਇੱਥੇ ਪਹੁੰਚਿਆ। ਸਪੈਸ਼ਲੀ ਦਰਬਾਰ ਬਾਬਾ ਖੂਬੀ ਦਾਸ ਗੱਦੀ ਨਸ਼ੀਨ ਬਹੁਤ ਹੀ ਸਤਿਕਾਰਯੋਗ ਬਾਬਾ ਵਿਜੇ ਚਾਹਲ ਜੀ, ਜਿਹੜੇ ਹਰ ਸਾਲ ਇਹ ਸਾਲਾਨਾ ਉਰਸ ਮਨਾਉਂਦੇ ਨੇ ਔਰ ਇਹ ਬਹੁਤ ਹੀ ਅੱਛੇ ਢੰਗ ਦੇ ਨਾਲ ਸਮਾਜ ਦੀ ਸੇਵਾ ਕਰਦੇ ਨੇ। ਆਪਣੇ ਕਰੋਨਾ ਕਾਲ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀ ਜਿਹੜੀ ਲੋਕਾਂ ਦੀ ਸੇਵਾ ਕੀਤੀ, ਕੁੜੀਆਂ ਦਾ ਵਿਆਹ ਕਰਦੇ ਨੇ। ਸੋ ਅੱਜ ਬੜਾ ਮਾਣ ਮਹਿਸੂਸ ਹੋਇਆ ਜਦੋਂ ਰਣਜੀਤ ਸਿੰਘ ਜੀ ਢਿੱਲੋਂ, ਜੋ ਕਿ ਲੋਕ ਸਭਾ ਦੇ ਕੈਂਡੀਡੇਟ ਨੇ ਇਹ ਸਾਡੇ ਇਸ ਲੁਧਿਆਣੇ ਤੋਂ, ਉਹ ਇੱਥੇ ਪਹੁੰਚੇ ਔਰ ਬੜੇ ਵਧੀਆ ਢੰਗ ਦੇ ਨਾਲ ਸੰਗਤਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਜੋ ਲੁਧਿਆਣੇ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ ਸਾਰੀਆਂ। ਜੇ ਮੇਰੇ ਤੋਂ ਪੁੱਛਦੇ ਹੋ, ਮੈਂ ਤਾਂ ਸਭ ਤੋਂ ਬੜਾ ਨਸ਼ਾ ਜਿਹੜਾ ਲੁਧਿਆਣੇ ਨੂੰ ਵੱਢ ਕੇ ਖਾ ਰਿਹਾ ਅੱਜ ਤੱਕ। ਜਿਹੜਾ ਤੁਸੀਂ ਦੇਖੋ, ਜਿਹੜੇ ਵਧੀਆ ਮੁੰਡੇ ਆ ਉਹ ਬਾਹਰ ਜਾਈ ਜਾ ਰਹੇ ਆ, ਜਿਹੜੇ ਜਿਹੜੇ ਇੱਧਰ ਰਹਿ ਗਏ ਉਹ ਨਸ਼ਿਆਂ ਦੇ ਵਿੱਚ। ਮੈਂ ਢਿੱਲੋਂ ਸਾਹਿਬ ਨੂੰ ਮੈਂ ਸਪੈਸ਼ਲੀ ਇਹ ਗੱਲ ਕਹੀ ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਸ਼ਵਾਸ ਦਿਲਾਇਆ ਵੀ ਜਦੋਂ ਅਸੀਂ ਸਾਡੀ ਇਹ ਸੀਟ ਕੱਢ ਜਾਂਦੇ ਹਾਂ, ਐਮਪੀ ਬਣ ਜਾਂਦੇ ਆ, ਤਾਂ ਉਹ ਸਭ ਤੋਂ ਪਹਿਲਾਂ ਨਸ਼ੇ ਦੀ ਰੋਕਥਾਮ ਜਿਹੜੀ ਵੱਡੇ ਲੈਵਲ ਤੇ ਲੁਧਿਆਣੇ ਦੇ ਵਿੱਚ ਆ। ਸੋ ਹੋਰ ਵੀ ਬਹੁਤ ਸਾਰੇ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਮੁੱਦੇ ਆ, ਸਾਰੇ ਢਿੱਲੋਂ ਸਾਹਿਬ ਤੋਂ ਅਸੀਂ ਹੱਲ ਕਰਵਾਵਾਂਗੇ। ਸੋ ਮੈਂ ਬੇਨਤੀ ਵੀ ਕਰਦਾ ਜੀ ਸਾਰਿਆਂ ਨੂੰ ਕਿ ਜਿਹੜੇ ਕੈਂਡੀਡੇਟ ਸਾਡੇ ਲੋਕਲ ਕੈਂਡੀਡੇਟ ਜਿਹੜੇ ਜਿਨ੍ਹਾਂ ਦੇ ਅਸੀਂ ਘਰ ਜਾ ਸਕਦੇ ਹਾਂ, ਉਹਨਾਂ ਨੂੰ ਜਿਤਾਉਣਾ ਚਾਹੀਦਾ। ਸੋ ਢਿੱਲੋਂ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਅਸੀਂ ਇਹਨਾਂ ਨੂੰ ਪਰਸਨਲ ਤੌਰ ਤੇ ਮਿਲ ਸਕਦੇ ਹਾਂ। ਸੋ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਸਾਡੇ ਦਰਬਾਰ ਦੇ ਵਿੱਚ, ਦਰਬਾਰ ਬਾਬਾ ਖੂਬੀ ਦਾਸ ਦੇ ਵਿੱਚ ਹਾਜ਼ਰੀ ਲਵਾਈ ਉਹਨਾਂ ਨੇ ਜੀ।